ਜਿੰਦਾਬਾਦ!
ਸੀਐਚਓ ਯੂਨੀਅਨ ਸੀਐਚਓ ਯੂਨੀਅਨ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਜਿੰਦਾਬਾਦ! ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮੋਟੀਵੇਟਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਟੀਵੇਟਰ ਯੂਨੀਅਨ ਜਿੰਦਾਬਾਦ!
ਪੰਜਾਬ ਸਰਕਾਰ ਸੀਐਚਓ ਯੂਨੀਅਨ ਸੀਐਚਓ ਯੂਨੀਅਨ ਸੀਐਚਓ ਯੂਨੀਅਨ ਪੰਜਾਬ ਸਰਕਾਰ ਪੰਜਾਬ ਸਰਕਾਰ
ਹਾਏ ਹਾਏ! ਜਿੰਦਾਬਾਦ! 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 ਹਾਏ ਹਾਏ! ਹਾਏ ਹਾਏ!
ਦੇਖੋ, ਜੇ ਇੱਥੇ ਆਏ ਨੇ, ਇੱਥੇ ਕਰ ਰਹੇ ਆ ਸਾਰੇ ਨਿਊਜ਼ ਚਲਾਈ, ਇਹਨਾਂ ਨੇ ਕੀਤਾ ਕੀ? ਇੱਥੇ ਨਹੀਂ
ਮਾਮੀ ਰੰਡੀ ਕਰ ਗਿਆ, ਮਾਮੀ ਰੰਡੀ ਕਰ ਗਿਆ,
ਹੈਲਥ ਐਸੋਸੀਏਸ਼ਨ ਤੋਂ ਕਮਿਊਨਿਟੀ ਹੈਲਥ ਅਫਸਰ ਆ, ਜੋ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਛੱਬੀ ਸੌ ਮੁਲਾਜ਼ਮ ਆ, ਜੋ ਕਿ ਪੇਂਡੂ ਖੇਤਰਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਜੋ ਕਿ ਅਸੀਂ ਇੱਕ ਦਿਨ ਦੀ ਸਾਡੀ ਜਿਹੜੀ ਓਪੀਡੀ ਆ, ਉਹ ਪੰਜਾਹ ਪੇਸ਼ੈਂਟ ਅਸੀਂ ਰੂਰਲ ਡਿਪਾਰਟ ਰੂਰਲ ਤੋਂ ਦੇਖ ਰਹੇ ਹਾਂ। ਪਰ ਪੰਜਾਬ ਸਰਕਾਰ ਸਾਡੇ ਨਾਲ, ਸਾਡੀ ਡਿਪਾਰਟਮੈਂਟ, ਸਾਡਾ ਹੈਲਥ ਡਿਪਾਰਟਮੈਂਟ ਸਾਡਾ ਲਗਾਤਾਰ ਸ਼ੋਸ਼ਣ ਕਰ ਰਿਹਾ। ਅਸੀਂ ਉਸ ਦੇ ਅਗੇਂਸਟ ਅਸੀਂ ਅੱਜ ਖੜੇ ਹੋਏ ਹਾਂ। ਸਾਡੇ ਜਿਹੜੇ ਮੇਨ ਆਗੂ ਨੇ, ਉਹ ਗਏ ਹੋਏ ਨੇ, ਉਹਨਾਂ ਦਾ ਅੱਜ ਫੋਨ ਨਹੀਂ ਚੱਕ ਰਹੇ ਔਰ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ ਹੈ। ਜੇ ਉਹ ਸਾਡੇ ਸਾਹਮਣੇ ਨਹੀਂ ਆਉਂਦੇ ਤਾਂ ਸਾਡਾ ਸੰਘਰਸ਼ ਹੋਰ ਤਿੱਖਾ ਹੋਏਗਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਸਰ, ਅਸੀਂ ਸੰਗਰੂਰ ਡਿਸਟ੍ਰਿਕਟ ਤੋਂ ਆਏ ਹਾਂ।
ਅਸੀਂ ਤੇ ਤੁਸੀਂ ਤਾਂ ਸੀਐਮ ਦੇ ਏਰੀਆ ਦੇ ਵਿੱਚੋਂ ਆ ਕੇ ਤਾਂ ਜਲੰਧਰ ਪ੍ਰਦਰਸ਼ਨ ਕਰਦੇ ਪਏ ਹੋ।
ਹਾਂਜੀ, ਸੰਗਰੂਰ ਡਿਸਟ੍ਰਿਕਟ ਦੇ ਵਿੱਚ ਸਰਕਾਰ ਜਦੋਂ ਸਾਡੀ ਸੁਣਦੀ ਨਹੀਂ ਤਾਂ ਸਾਨੂੰ ਬੋਲੀਆਂ ਸਰਕਾਰਾਂ ਨੂੰ ਸਾਨੂੰ ਉਰੇ ਆ ਕੇ ਸੁਣਾਉਣਾ ਪੈਂਦਾ ਹੈ।
ਠੀਕ।
ਕਿਹੜੇ ਜ਼ਿਲ੍ਹੇ ਤੋਂ ਆਏ ਹੋ ਮੈਡਮ?
ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ ਅਸੀਂ ਇੱਥੇ ਪਹੁੰਚੇ ਹੋਏ ਹਾਂ ਤੇ ਅਸੀਂ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਸਾਡਾ ਹੈ- ਸਿਹਤ ਵਿਭਾਗ ਮਹਿਕਮੇ ਦੇ ਵਿੱਚ ਕੰਮ ਕਰਦੇ ਬੰਦਿਆਂ ਦਾ ਜਿਹੜਾ ਇੱਕ ਆਰਥਿਕ ਤੇ ਮਾਨਸਿਕ ਸ਼ੋਸ਼ਣ ਹੈ, ਜਿਹੜਾ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਿਹਾ ਆ, ਤੇ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਹਜੇ ਤੱਕ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਬਾਰ-ਬਾਰ ਜਿਹੜੇ ਲਾਰੇ ਜਿਹੜੇ ਸਾਨੂੰ ਉਹ ਲਗਾਏ ਜਾ ਰਹੇ ਨੇ, ਸਾਡਾ ਬਣਦਾ ਮਿਹਨਤਾਨਾ ਹੈ ਜਿਹੜਾ ਸਾਨੂੰ ਨਹੀਂ ਦਿੱਤਾ ਜਾ ਰਿਹਾ। ਹੋਰ ਤੇ ਹੋਰ ਜਿਹੜੇ ਕੰਮ ਲਈ ਸਾਨੂੰ ਰੱਖਿਆ ਗਿਆ, ਉਹ ਕੰਮ ਕਰਨ ਲਈ ਜਿਹੜੇ ਰਿਸੋਰਸਸ, ਜੋ ਮੈਨ ਪਾਵਰ, ਜੋ ਫੈਸਿਲਿਟੀ ਸਾਨੂੰ ਚਾਹੀਦੀਆਂ ਨੇ, ਉਹ ਵੀ ਸਰਕਾਰ ਸਾਨੂੰ ਮੁਹੱਈਆ ਨਹੀਂ ਕਰਾ ਰਹੀ। ਸਾਡੇ ਕੋਲ ਬੈਠਣ ਲਈ ਕਈ ਸੀਟ ਕੋਲ ਇੱਕ ਕੁਰਸੀ ਤੇ ਮੇਜ਼ ਤੱਕ ਨਹੀਂ ਹੈਗਾ ਤੇ ਕੈਂਪ ਲਗਾਉਣ ਵਾਸਤੇ ਜੋ ਸਮਾਨ ਚਾਹੀਦਾ ਹੈ, ਜੋ ਅਸੀਂ ਪੇਂਡੂ ਖੇਤਰ ਸੇਵਾਵਾਂ ਦੇਣੀਆਂ, ਉਹ ਸਾਡੇ ਕੋਲ ਸਮਾਨ ਤੱਕ ਨਹੀਂ ਹੈਗਾ। ਉਹ ਸਾਰੇ ਕੰਮ ਦੇ ਇਹਨਾਂ ਸਾਰੀਆਂ ਚੀਜ਼ਾਂ ਦੇ ਨਾ ਹੋਣ ਦੇ ਬਾਵਜੂਦ ਵੀ ਸਾਡਾ ਆਰਥਿਕ ਤੇ ਮਾਨਸਿਕ ਸ਼ੋਸ਼ਣ ਜਿਹੜਾ ਉਹ ਜਾਰੀ ਹੈ। ਸਾਡੀ ਸੁਣਵਾਈ ਹੈ ਜਿਹੜੀ ਉਹ ਪਿਛਲੇ ਤਿੰਨ ਸਾਲਾਂ ਤੋਂ ਹੋ ਨਹੀਂ ਰਹੀ। ਅਸੀਂ ਮਜਬੂਰਨ ਕਲਮ ਨੂੰ ਛੱਡ ਕੇ ਤੇ ਆਪਣੀ ਡਾਕਟਰੀ ਟੀਕੇ ਦਵਾਈਆਂ ਨੂੰ ਛੱਡ ਕੇ ਅੱਜ ਝੰਡੇ ਲੈ ਕੇ ਸੜਕ ਤੇ ਉਤਰਨ ਲਈ ਮਜਬੂਰ ਹੋਏ ਹਾਂ।